ਮੈਂ ਰਾਕੇਸ਼ ਧੀਂਗੜਾ, ਹਲਕਾ ਇੰਚਾਰਜ ਭਾਰਤੀ ਜਨਤਾ ਪਾਰਟੀ ਲੰਬੀ। ਇਹ ਜੋ ਅੱਜ ਇੱਕ ਬਹੁਤ ਵੱਡੀ ਮਾੜੀ ਘਟਨਾ, ਬੇਵਕਤੀ ਸਮੇਂ ਤੋਂ ਪਹਿਲਾਂ ਇਹ ਜੋ ਕਾਰ ਦੇ ਵਿੱਚ ਜੋ ਸਵਾਰ ਸੀ ਹਰਦੀਪ ਸਿੰਘ, ਉਹ ਪਿੰਡ ਲੰਬੀ ਦਾ ਰਹਿਣ ਵਾਲਾ ਸੀ। ਇਹਨਾਂ ਦਾ ਪਰਿਵਾਰ ਸਾਰਾ ਹੀ ਮੇਰੇ ਨਾਲ ਜੁੜਿਆ ਹੋਇਆ ਸੀ। ਮੈਂ ਇਹਨਾਂ ਨੂੰ ਜਾਣਦਾ ਸੀ ਔਰ ਇਹਨਾਂ ਦੇ ਦੁੱਖ ਸੁੱਖ ਦੇ ਵਿੱਚ ਵੀ ਮੈਨੂੰ ਆਉਣਾ ਬਣਦਾ ਰਹਿੰਦਾ ਸੀਗਾ। ਇਹ ਹਰਦੀਪ ਸਿੰਘ ਬਹੁਤ ਸਿਆਣਾ ਤੇ ਸੂਝਵਾਨ ਪੜ੍ਹਿਆ ਲਿਖਿਆ ਸੀ, ਪਰੰਤੂ ਪਿਛਲੇ 2 ਦਿਨ ਤੋਂ ਇਹ ਜਿਹੜੀ ਕਾਰ ਸਮੇਤ ਇਸ ਰਾਜ ਕਨਾਲ ਆਧਨੀਆਂ ਦੇ ਬ੍ਰਿਜ ਦੇ ਥੱਲੇ ਪਾਣੀ ਦੇ ਵਿੱਚ ਜਾ ਵੜੀ। ਔਰ ਅੱਜ ਤੁਸੀਂ ਦੇਖੀ ਜਾਂਦੇ ਹੋ, ਸਾਰਾ ਪਿੰਡ, ਇਲਾਕੇ ਦੀ ਸਾਰੀ ਜੋ ਦੁਨੀਆ ਹੈ ਜਾਂ ਲੋਕ ਆ, ਇਸ ਗੱਲ ਦੇ ਸੋਗ ਨੂੰ ਮਨਾਉਂਦੇ ਹੋਏ NDRF ਦੀਆਂ ਟੀਮਾਂ, ਜੋ ਕਿ ਮੈਂ ਕਮਾਂਡਰ ਸਾਹਿਬ ਨਾਲ ਵੀ ਗੱਲ ਕੀਤੀ ਬਠਿੰਡਾ, ਉਹਨਾਂ ਨੇ ਆਪਦੀਆਂ ਟੀਮਾਂ ਪਿਛਲੇ 2 ਦਿਨ ਤੋਂ ਭੇਜੀਆਂ ਨੇ। ਗੋਤਾਖੋਰ ਵੀ ਅਸੀਂ ਮੰਗਵਾਏ ਆ ਸਰਸੇ ਤੋਂ। ਔਰ ਸਾਡੀ ਇਸ ਕਾਰ ਸਮੇਤ ਇਸ ਹਰਦੀਪ ਸਿੰਘ, ਜੋ ਕਿ ਚਾਰ ਛੋਟੇ ਬੱਚਿਆਂ ਦਾ ਬਾਪ ਸੀ, ਬੜਾ ਵਧੀਆ ਪਰਿਵਾਰ ਸੀ, ਬੜਾ ਵਧੀਆ ਲੜਕਾ ਸੀ, ਪਰੰਤੂ ਸਮੇਂ ਨੇ ਔਰ ਕੁਦਰਤ ਨੇ ਉਹਨਾਂ ਨੂੰ ਆਪਣੀ ਲਪੇਟ ਵਿੱਚ ਲੈ ਲਿਆ। ਸਾਡੀ ਇੱਕ ਬੜੇ ਚੰਗੇ ਸਾਥੀ ਦੀ, ਚੰਗੇ ਪਰਿਵਾਰ ਦੇ ਵਿਅਕਤੀ ਦੀ ਚਲੇ ਜਾਣਾ ਸਾਡੇ ਵਾਸਤੇ ਔਰ ਮੇਰੇ ਵਾਸਤੇ ਬਹੁਤ ਵੱਡੀ ਇੱਕ ਘਾਟ ਆ, ਇਲਾਕੇ ਵਾਸਤੇ ਬਹੁਤ ਵੱਡਾ ਇੱਕ ਦੁੱਖ ਹੈ। ਸੋ ਮੈਂ ਇਸ ਪਰਮਾਤਮਾ ਅੱਗੇ ਬੇਨਤੀ ਕਰਦਾ ਕਿ ਹੁਣ ਜੋ ਟੀਮਾਂ ਲੱਗੀਆਂ ਨੇ, ਉਹਨਾਂ ਨੂੰ ਉਹਨਾਂ ਦੀ ਡੈੱਡ ਬੋਡੀ ਸਮੇਤ ਕਾਰ ਮਿਲ ਜਾਵੇ ਤਾਂ ਅਸੀਂ ਸ਼ੁਕਰਗੁਜ਼ਾਰ ਹੋਵਾਂਗੇ। ਇੰਨਾ ਹੀ ਕਹਿੰਦਾ ਹੋਇਆ ਵਾਹਿਗੁਰੂ ਜੀ ਅੱਗੇ ਅਰਦਾਸ ਹੈ ਕਿ ਸੁੱਖ ਸ਼ਾਂਤੀ ਪਰਿਵਾਰ ਤੇ ਅੱਗੇ ਤੋਂ ਚੜ੍ਹਦੀ ਕਲਾ ਰੱਖੇ।